ਸਹੀ ਆ।
ਹਾਂ, ਚਲੋ।
ਸੀਰਤ।
ਖਿਲਾਰ ਕੇ ਘੁਮਾ ਦੂ। ਉਹ ਲੈ ਲਓ ਪਹਿਲਾਂ ਹੀ ਫੋਟੋ।
ਬਾਰਿਸ਼ਾਂ ਫੇਰ ਆ ਗਈਆਂ, ਮਜ਼ਾ ਫੇਰ ਖਰਾਬ। ਕਿਆ ਕਰੇਗਾ ਮੈਂ, ਰਬਾਬ ਟਾਇਰ ਫੇਰ ਪੈਂਚਰ, ਇਧਰ ਬਾਰਿਸ਼ਾਂ ਫੇਰ ਆ ਗਈਆਂ, ਸਾਰਾ ਮਜ਼ਾ ਖਰਾਬ ਕਰ ਦਿੰਦਾ ਯਾਰ ਮੀਂਹ। ਚਲੋ, ਮੀਂਹ ਨੇ ਮਾਰਤਾ ਸਾਰਿਆਂ ਦਾ ਮਜ਼ਾ। ਹੈ ਮਾਮਾ ਜੀ?
ਆਹੋ।
ਗਿੱਲੇ ਗੁੱਲੇ ਫੇਰ ਕਰਤਾ ਸਾਨੂੰ। ਇੰਜੋਏ ਵੀ ਕਰਨ ਡਏ ਆ, ਨਾਲ ਗਿੱਲੇ ਵੀ ਹੋਣ ਡਏ ਆ।
ਗੰਦੀ ਵੀ, ਗੱਡੀ ਵੀ ਗੰਦੀ।
ਗੱਡੀ ਵੀ ਗੰਦੀ ਕਰਨ ਡਏ ਆ ਤੇ ਆਪ ਵੀ ਗੰਦੇ ਹੋਣ ਡਏ ਆ। ਤੇ ਮੰਮੀ ਨਾਲ ਟੈਨਸ਼ਨਾਂ ਪਈਆਂ ਵਾ ਵੀ ਕਿਤੇ ਬਿਮਾਰ ਨਾ ਹੋ ਜਾਈਏ। ਮੀਂਹ ਮਿੰਟ 'ਚ ਆ ਜਾਂਦਾ, ਮਿੰਟ 'ਚ ਹਟ ਜਾਂਦਾ।
ਜਿਹੜਾ ਵੈਦਰ ਆ, ਵੈਦਰ ਨੇ ਕਰ ਹੀ ਦੇਣਾ ਬਿਮਾਰ।
ਹਨਾ?
ਆਹੋ, ਓਦਾਂ ਗਰਮੀ ਲੱਗੀ ਤੇ ਇੱਕਦਮ ਛਿੱਟਾਂ ਪੈ
ਆਹ ਉੱਤੇ ਛਿੱਟਾਂ।
ਸਹੀ ਗੱਲ ਆ। ਆਪਾਂ ਆ ਗਏ ਆ ਕਿੱਥੇ? ਕਿੱਥੇ ਆਏ ਆ? ਜੂਹੂ ਬੀਚ। ਪਰ ਬੀਚ ਠੀਕ ਹੀ ਆ। ਇਹੋ ਜਿਹੀਆਂ ਬੀਚਾਂ ਤੇ ਸਾਡੇ ਬਥੇਰੇ ਆ, ਜਿਹੜੀ ਮਰਜ਼ੀ ਪੈਲੀ ਨੂੰ ਤੁਰ ਪਓ, ਬੀਚਾਂ ਹੀ ਬੀਚਾਂ। ਹੈਂ?
ਕਿਆ ਗੰਦ ਆਇਆ।
ਆ ਕਹਿੰਦੇ ਬੀਚ ਆ ਗਏ ਜੂਹੂ ਤੇ ਗੰਦ। ਇੱਥੇ ਨਹਾਉਂਦੇ ਵੀ ਆ ਨਾ? ਹਨਾ, ਪਬਲਿਕ ਨਹੀਂ ਅੱਜ ਮੌਸਮ।
ਆਪਾਂ ਉੱਧਰ ਜਾ ਸਕਦੇ, ਉੱਧਰ ਸਾਫ਼ ਲੱਗਣ ਡਿਆ, ਉੱਧਰ।
ਸਾਫ਼ ਤਾਂ ਲੱਗਣ ਡਿਆ, ਫੈਮਿਲੀ ਵਾਲਿਆਂ ਤੋਂ। ਇੱਥੇ ਇਸ਼ਨਾਨੇ ਵੀ ਕਰਦੇ ਆ, ਪਰ ਬਹੁਤ ਗੰਦਾ, ਬਹੁਤ ਜ਼ਿਆਦਾ ਗੰਦਾ। ਛੀ। ਸਾਡੇ ਦੇ ਬੱਚੇ ਪਾਣੀ 'ਚ ਪਣਾ ਲੱਗਾ ਹੋਵੇ ਤਾਂ ਨਹੀਂ ਨਹਾਉਂਦੇ। ਆ ਰੌਕ ਵਾਲੀ ਫੀਲਿੰਗ ਲੈਣ ਡਿਆ ਓਏ। ਉਹ ਫਿਲਮ ਨਹੀਂ ਆਈ ਰੌਕ ਦੀ, ਕਿਹੜੀ ਆਈ ਓਏ? ਰੌਕ ਦੀ ਇੱਕ ਮੂਵੀ ਨਹੀਂ ਗੀ, ਉਹ ਏਦਾਂ ਬੈਠਾ ਨਹੀਂ ਹੁੰਦਾ ਉਹਦੇ ਤੇ। ਫੀਲਿੰਗ ਪੂਰੀ ਰੌਕ ਵਾਲੀ ਹੈ ਇਹਦੀ। ਥੌਮਸਨ। ਜੂਹੂ ਬੀਚ, ਪਰ ਇੰਨੀ ਗੰਦੀ, ਪਤਾ ਨਹੀਂ ਕਿੱਦਾਂ ਨਹਾਈ ਨੂਈ ਜਾਂਦੇ ਇਹਦੇ ਵਿੱਚ। ਅੰਕਲ ਪੂਰੇ ਨਜ਼ਾਰੇ 'ਚ ਬੈਠਾ ਹੈ। ਅੰਕਲ ਫੀਲਿੰਗ ਲੈਣ ਡਿਆ ਪੂਰੀ ਹਵਾ ਦੀ, ਨੇਚਰ ਹਵਾ ਲੈਣ ਡਿਆ, ਨੇਚਰ। ਹੋਰ ਇੱਥੇ ਗੰਦ ਹੀ ਮਿਲਣਾ, ਇੱਥੇ ਕੀ ਮਿਲਣਾ? ਇੱਥੋਂ ਸਾਫ਼ ਆ ਥੋੜਾ ਜਿਹਾ, ਪਰ ਫਿਰ ਜਦੋਂ ਪਾਣੀ ਆਉਂਦਾ, ਉਹਨੂੰ ਲੈ ਆਉਂਦਾ ਸਭ ਕੁਝ ਨਾਲ।
ਆ ਉਧਰ ਉਹ ਕਿੱਥੇ ਜਾਣ ਡਈ? ਨਹੀਂ ਪਹੁੰਚਣੀ ਕੋਈ ਵੀ।
ਇਹੋ ਜਿਹਾ ਚੰਗਾ ਦਾੜੀ ਚੀਟ ਜਿਹਾ ਪੈ ਗਿਆ।
ਸਾਡੀ ਤਾਂ ਦਾੜੀ ਕਿੰਨੀ ਫਿਰਦਾ ਵਾ। ਉਹਦਾ ਤਾਂ ਮਜ਼ਾ ਵੱਖਰਾ। ਸਾਫ ਸਫਾਈ ਚਲੋ ਥੋੜੀ ਹੈ, ਘੱਟ ਵਾ, ਵੱਧ ਵਾ। ਉਹ ਡਏ ਵੀ ਆ ਸਾਫ ਕਰਨ, ਪਰ ਸਮੁੰਦਰ ਵੀ ਰੋਜ਼ ਦੀ ਰੋਜ਼ ਲਈ ਆਉਂਦਾ, ਕੀ ਕਰਦੇ ਹੋਰ ਕੀ।
ਇੱਥੇ ਖੱਜਲ ਹੋਣ ਡੀਆਂ ਸੀ ਪਿੱਛੇ।
ਠੰਡੇ ਪਾਣੀ ਚ ਲੋਕ ਨਿਆਣੇ ਲੈ ਲੈ ਕੇ ਆਵੇ। ਜੂਹੂ ਬੀਚ ਦੇ ਕੰਢੇ ਤੇ ਪਾਣੀ ਪੂਰੀ। ਅਸੀਂ ਤਾਂ ਡੋਸਾ ਖਾਣਾ ਭਾਈ।
ਇੱਕ ਪਲੇਟ ਦੇਣਾ।
ਮੈਂ ਇੱਕ ਵੇਖਣਾ ਬਸ ਸਵਾਦ।
ਹੱਥ ਅੱਛੇ ਹੈ।
ਇਹਦੇ ਚ
ਮਸਾਲਾ ਡੋਸਾ। ਮੈਨੂੰ ਤੇ ਮਿਲ ਗਿਆ ਮਸਾਲਾ ਡੋਸਾ। ਚਲੋ ਛਕੋ ਛਕੋ। ਸੀਰਤ, ਸੀਰਤ, ਮੈਂ ਨਹੀਂ ਪਾਇਆ ਪਾਣੀ, ਮੈਂ ਨਹੀਂ ਪਾਇਆ ਪਾਣੀ, ਮੈਂ ਨਹੀਂ ਪਾਇਆ ਪਾਣੀ।
ਆਪਾਂ ਵੀ ਡੋਸਾ ਹੀ ਲੈਣਾ ਵਾ।
ਮੇਰਾ ਪਾਓ ਭਾਜੀ ਔਰ ਸੀਰਤ ਦੇ ਲਈ ਦੋ ਐਕਸਟਰਾ ਪਾਓ ਭਾਜੀ।
ਪਾਓ ਭਾਜੀ। ਅਸੀਂ ਤਾਂ ਆਪਣਾ ਅੱਧਾ ਡਾਤਾ। ਮਾਤਾ, ਡੋਸਾ ਕੇ ਪਾਓ ਭਾਜੀ?
ਅਜੇ ਤਾਂ ਕੁਛ ਨਹੀਂ ਆਇਆ।
ਪਾਓ ਭਾਜੀ ਵੀ ਆਊਗੀ, ਆਧੀ ਆਧੀ ਖਾ ਲੈਂਗੇ। ਮਾਤਾ, ਅਲੱਗ ਹੀ ਐਕਸਪੀਰੀਅੰਸ, ਬਹੁਤ ਸਵਾਦ ਪਾਓ ਭਾਜੀ ਵੀ ਤੇ ਡੋਸਾ ਵੀ।
ਮਸਾਲਾ ਡੋਸਾ।
ਮਸਾਲਾ ਡੋਸਾ ਵੀ ਬਹੁਤ ਸਵਾਦ ਆ। ਹੈ ਮਾਮਾ ਜੀ, ਸਵਾਦ ਆ ਨਾ? ਅਲੱਗ ਹੀ ਐਕਸਪੀਰੀਅੰਸ ਕਰਨ ਨੂੰ ਮਿਲਿਆ ਜੂਹੂ ਚੌਪਾਟੀ ਦੇ। ਆਪਣਾ ਭੜਕਾਤਾ ਕੰਮ ਆਪਾਂ, ਥੋੜਾ ਰਹਿ ਗਿਆ, ਖਾ ਲਈਏ। ਜਿੱਥੇ ਜਾਓ ਚਾਹ ਪੀਓ। ਲਿਆਓ ਭੈਣ ਜੀ, ਮੇਰੀ ਚਾਹ ਮੇਰੇ।
ਗਰਮ ਰੋੜ ਨਾ ਜਾਵੇ।
ਕੋਈ ਨਹੀਂ, ਮਾਸੀ ਤੇ ਡੁੱਲੂਗੀ। ਤੁਹਾਡੀ ਚਾਹ ਵਾ ਮਾਈ। ਚਲੋ ਜੀ, ਪਾ ਤੇ ਚਾਲੇ। ਮਾਤਾ, ਪਾਓ ਭਾਜੀ ਸਵਾਦ ਹੀ, ਚਾਹ ਵੀ ਬੜੀ ਸਵਾਦ ਹੀ ਨਾ।
ਪਾਓ ਭਾਜੀ ਖਾਧੀ, ਮੈਂ ਖਾਧਾ ਡੋਸਾ।
ਚਲੋ ਜੀ, ਬਾਕੀ ਸੰਗਤ ਆਪਣੀ ਆਉਂਦੀ ਪਈ ਆ।
ਪਾਓ ਭਾਜੀ ਖਾ ਕੇ ਹੁਣ ਭਾਜੀ ਆਪਣੇ ਪਾਓ ਤੋਰੋ।
ਪਾਓ ਪਾਓ ਤੁਰ ਕੇ ਗਏ। ਚਲੋ ਜੀ, ਬੁੱਢਾ। ਚਲੋ।
ਹੁਣ ਆ ਗਏ ਅੰਬਾਨੀ ਦੇ ਘਰ।
ਟਾਕੀ ਖੁੱਲੀ।
ਲਓ ਜੀ, ਆਪਾਂ ਆ ਗਏ ਐਂਟੀਲੀਆ ਅੰਬਾਨੀ ਦੇ ਘਰ, ਪਰ ਅੰਦਰ ਨਹੀਂ ਜਾਣਾ, ਲੇਟ ਹੋ ਜਾਣਾ ਸੀ ਨਾ। ਸਾਡਾ ਡਿਨਰ ਆ ਕਿਸੇ ਦੇ ਘਰੇ।
ਰੋਟੀ ਖਾਈ ਰਹੇ।
ਨਹੀਂ ਨਹੀਂ, ਆਪਣਾ ਅੱਗੇ ਪਹਿਲਾਂ ਕਿਸੇ ਨੇ ਮਤਲਬ ਬੋਲ ਦਿੱਤਾ ਵਾ ਵੀ ਤੁਹਾਡੀ ਸਾਡੇ ਵੱਲ ਆ, ਸੋ ਅਸੀਂ ਏਦਾਂ ਹੀ ਬਾਹਰੋਂ ਬਾਰੀ ਵਧਾਈ ਦੇ ਕੇ ਆ ਜਾਣਾ।
ਰੋਟੀ ਸ਼ਾਮ ਦੀ ਇੱਥੇ ਆ। cancel ਕਰਤਾ। ਅੰਬਾਨੀ ਨੂੰ ਜਵਾਬ ਦੇਤਾ ਹੀ।
ਆਹੋ, ਵਧਾਈ ਦੇ ਕੇ ਆ ਜਾਣਾ ਬਾਹਰੋਂ ਬਾਹਰ ਹੀ ਅਸੀਂ। ਤੇ ਚਲੋ ਫੇਰ ਤੁਹਾਨੂੰ ਨਾਲੇ ਚਲੋ ਘਰ ਵਿਖਾ ਦਿੰਦੇ ਆਪਾਂ। ਲਓ ਜੀ, ਅੰਬਾਨੀਆਂ ਦਾ ਘਰ, 15,000 ਕਰੋੜ, 15,000 ਕਰੋੜ ਦਾ ਘਰ। ਇੰਨੇ ਪੈਸਿਆਂ ਨਾਲ ਸਾਡੀਆਂ ਕਈ ਪੀੜ੍ਹੀਆਂ ਸਾਨੂੰ ਭੁੱਲ ਜਾਣਾ ਉਹਨਾਂ ਦੇ ਤੇ ਇੰਨੇ ਪੈਸੇ ਆ। ਬਾਕੀ ਕਿਸਮਤ ਦਾ ਪਤਾ ਨਹੀਂ ਕੀ ਅੰਬਾਨੀ ਤੇ ਕੀ ਸ਼ੰਬਾਨੀ।
ਹਾਂ, ਠੀਕ ਠਾਕ, ਕੀ ਕਰਨ ਦਾ?
CST station.
ਤੇ ਗਏ ਫਿਰ?
CST, CST।